ਕਾਮ ਕਲੇਵਰ ਮੈਨ ਬਪ ਛਬ ਸੁੰਦਰ ਮੋਹਨ ਜਗਤ। ਕਵਲ ਨੈਣ ਪੰਕਜ ਪਦਮ ਭਗਤ ਵਛਲ ਰਛਕ ਭਗਤ। ਨਿਰਵੈਕਾਰ ਨਿਹਕਾਮ ਸਦਾ ਜੈ ਮੰਗਲ ਰੂਪੰ। ਚਿੰਤਾਨੰਦ ਨਿਰਦਵੈਖ ਜਗਤਪਤ ਅਲਖ ਸਰੂਪੰ। ਛਪਿ ਛੰਦ। ਕੋਟ ਮਨੋਜ ਨ ਤੁਲਤ ਜਸ ਅਤਿ ਛਬ ਦੁਰਜਵਾਲਾ। ਮ੍ਰਿਗ ਕੋਟਿਕ ਦ੍ਰਿਗ ਹਿਰਤ ਲੱਜਤ ਨਹੀਂ ਸਮਤ ਸਵਾਲਾ। ਕਟ ਕੇਹਰ ਕੋਟਿਕ ਜੁਰਤ ਨਹੀਂ ਤੁਲਿ ਅਮਾਵਤ। ਕੋਟ ਸਸਨ ਕੀ ਕਲਾ ਦੇਖ ਉਡਗਨ ਛਬ ਲਾਵਤ। ਮਹਾਰਾਜ ਰਾਜਾ ਮਹਾਨ ਕਦਲੀ ਅੰਗ ਕਰਪੂਰ ਗਤ। ਆਜਾਨ ਬਾਹੁ ਸੀਤਲ ਸੁਗੰਧ ਕਲਪ ਬ੍ਰਿਛ ਛਬ ਦੇਹ ਦੁਤ। ਸ੍ਰੀ ਮਾਇਆ ਮੁਖ ਕਰੋ ਉਚਾਰ, ਦਰਿਦਰ ਸਾਗਰ ਤੇ ਉਤਰੋ ਪਾਰ। ਰਹਾਉ। ਦੋਹਰਾ। ਜੈ ਮੰਗਲ ਕੰਤੂ ਹਲੀ ਮਾਇਆ ਮੁਦਤ ਸਰੂਪ। ਹਰਖ ਬੰਤ ਸੋ ਦਿਆਲ ਹਰ ਬਿਧਨਾ ਬ੍ਰਹਮ ਅਨੂਪ। ਛਪਿ ਛੰਦ। ਕਿਰਪਾ ਸਿੰਧ ਭਉ ਹਰਨ ਅਗਨ ਕੀ ਪੁੰਜ ਖਪਈਆ। ਖਲ ਖੰਡਨ ਜਗ ਤਰਨ ਅਮਰ ਪਦ ਅਮਰ ਗਸਈਆ। ਕਾਲ ਕੂਟ ਕਲ ਡਾਰ ਕਲੈ ਨਾਸਨ ਕਲ ਕਈਆ। ਜਗ ਬੰਦਨ ਜਗਨਾਥ ਪ੍ਰਜਾ ਪ੍ਰਤਿਪਾਲ ਕਰਈਆ। ਕਿਰਪਾ ਸਿੰਧ ਕਰਨਾ ਨਿਧੀ ਦਾਤਾ ਦੀਨ ਦਿਆਲ। ਪਤਿਤ ਤਰਨ ਤਾਰਨ ਤਰਨ ਜਗ ਬੰਦਨ ਹਰ ਜਵਾਲ। ਛਪਿ ਛੰਦ। ਬੇਦ ਬਿਰੰਚ ਨਿਤ ਪੜਤ ਪਵਨ ਸਦ ਬਾਰ ਬਹਾਰਤ। ਸੁਰ ਤੇਤੀਸਾ ਸੇਵ ਚਵਰ ਸੁਰਪਾਲ ਟੁਰਾਵਤ। ਜਖ ਕਿੰਨਰ ਧੁਨ ਭਰਤ ਬਨਸਪਤ ਫੂਲ ਚੜਾਵਤ। ਐਰਾਪਤ ਨਿਤ ਭਰਤ ਪਾਨ ਮਾਇਆ ਨਹਿ ਲਾਵਤ। ਸਗਲ ਜੀ ਬੰਦਤ ਪੰਕਜ ਚਰਨ ਨਿਤ ਨਿਤ ਹੈ ਧਿਆਵਤ। ਕਵਨ ਕਵਨ ਨਾਹੀ ਤਰਿਓ ਸ੍ਰੀ ਮਾਇਆ ਜਸ ਗਾਵਤ। ਦੋਹਰਾ। ਮੁਕਤ ਸਿੰਧ ਸਾਗਰ ਤਨੀ ਅਚਲ ਅਥਾਹ ਗੰਭੀਰ। ਕਨਕ ਰਤਨ ਮੁਕਤਾ ਸਕਲ ਸੋਭਾ ਗੁਨੀ ਗਹੀਰ। ਸ਼ਲੋਕ। ਰਿੱਧ ਸਿੱਧ ਨਵ ਨਿਧ ਹਰ ਸਭ ਬਿਧ ਪੂਰਨ ਦੇਵ। ਦਾਤਾ ਭੁਗਤਾ ਦੇਨਹਾਰ ਘਟ ਘਟ ਅਲਖ ਅਭੇਵ। ਦੋਹਰਾ। ਸਫਲ ਰੂਪ ਫਲਦਾਇਨੀ ਬਿਘਨ ਬਿਨਾਸਨ ਰਾਮ। ਸਫਲ ਦਰਸ ਸੰਕਟ ਹਰਨ ਸੁਖਦਾਇਕ ਸੁਖ ਧਾਮ।
ਮੰਗਲ ਮੁਦਿਤ ਸਰੂਪ ਜੈ ਭਵਨਿਧ ਤਾਰਨਹਾਰ। ਮੁਕਤ ਰੂਪ ਅਪਦਾ ਹਰਨ, ਦਾਤਾ ਦਰਦ ਨਿਵਾਰ। ਸੁਖ ਸੰਪਤ ਨਿਧ ਮੁਕਤ ਕਰ, ਕੁਮਤ ਬਿਨਾਸਨ ਰਾਏ। ਅਪਦ ਹਰਣ ਸੰਪਦ ਧਰਨ, ਦੁਖੀਆ ਦੀਨ ਸਹਾਏ। ਸੁਖ ਸਾਗਰ ਨਾਗਰ ਨਵਲ, ਕਵਲ ਨੈਣ ਸਤ ਰੂਪ। ਤਿਮਰ ਬਿਨਾਸਨ ਅਘ ਹਰਣ, ਮਾਇਆ ਅਛਲ ਸਰੂਪ। ਸੋਰਠਾ ਕਰ ਗਹਿ ਲੇਹੁ ਉਬਾਰ, ਦਰਿਦਰ ਰੂਪ ਭਵ ਸਿੰਧ ਤੇ। ਅੰਚਲ ਦੇਹੋ ਦਿਆਲ, ਅਪਦ ਕੂਪ ਮਹਿ ਬੂਡਤੇ। ਤ੍ਰਿਭੰਗੀ ਛੰਦ। ਸ਼੍ਰੀ ਨਮੋ ਭਵਾਨੀ ਲੋਕਾ ਰਾਨੀ, ਪ੍ਰਭੰ ਮੁਰਾਰੀ ਜੈ ਚੰਡੀ। ਤ੍ਰੈ ਭਵਨੰ ਦਾਤਾ ਜਗ ਪਿਤ ਮਾਤਾ, ਜੁਗਤ ਬਿਧਾਤਾ ਭੈ ਖੰਡੀ। ਸ਼ਤਰਨ ਦਲ ਹੰਤੀ ਅਸੁਰ ਮਥੰਤੀ, ਜਵਾਲ ਜਯੰਤੀ ਰਿਪ ਡੰਡੀ। ਮਹਿਖਾਸੁਰ ਮਾਰਨ ਦੁਸ਼ਟ ਪਰਜਾਰਨ, ਪਤਿਤ ਉਧਾਰਨ ਜਗ ਮੰਡੀ। ਨਰਕਾਨ ਨਿਵਾਰਨ ਅਧਮ ਉਧਾਰਨ, ਕਿਲਵਿਖ ਵਾਰਨ ਜੈ ਮਾਇਆ। ਕਿਰਪਾਲ ਕਿਰਪਾਲਾ ਦੀਨ ਦਿਆਲਾ, ਸ਼੍ਰੀ ਬਨਮਾਲਾ ਜਸ ਛਾਇਆ। ਅਕਲੰਕ ਸਰੂਪੰ ਅਛਲ ਸਭੂਪੰ, ਸੁਖ ਨਿਧ ਕੂਪੰ ਹਰਿ ਰਾਇਆ। ਬੰਦਾਨ ਖਲਾਸੀ ਪ੍ਰਭ ਅਵਿਨਾਸੀ, ਘਟ ਵਾਸੀ ਸੁਖ ਦਾਇਆ। ਜੈ ਜੈ ਜਗਬੰਦਨ ਦੁਸ਼ਟ ਨਿਕੰਦਨ, ਅਸੁਰ ਬਿਹੰਡਨ ਗੂੜ ਗਤੇ। ਪਾਪਾਨ ਬਿਨਾਸਨ ਕਿਲਵਿਖ ਨਾਸਨ, ਦਈਅਤ ਸੰਤਾਪਨ ਅਚਲ ਮਤੇ। ਸੁੰਭਾਸੁਰ ਹੰਤਾ ਮੁੰਡ ਦਲੰਤਾ, ਚੰਡ ਮਥੰਤਾ ਆਦ ਸਤੇ। ਸ਼੍ਰੀ ਆਦ ਕੁਮਾਰੀ ਸ਼ਤਰ ਸੰਘਾਰੀ, ਭਵ ਨਿਧ ਤਾਰੀ ਪ੍ਰਾਨ ਪਤੇ। ਅਵਚਲ ਅਵਾਸੀ ਜੋਤ ਪ੍ਰਕਾਸ਼ੀ, ਬ੍ਰਹਮ ਨਿਵਾਸੀ ਪ੍ਰਭ ਪੂਰਨ। ਅੰਮ੍ਰਿਤ ਗਤ ਦਰਸ਼ਨ ਸੁਫਲ ਸੁਪਰਸਨ, ਜੈ ਨਿਤ ਦਰਸ਼ਨ ਰਿਪ ਚੂਰਨ। ਰਕਤਾਸੁਰ ਖੰਡਨ ਧੂਮਰ ਬਿਧਵਸਨ, ਜੈ ਜਗਮੰਡਨ ਬਿਧ ਪੂਰਨ। ਜੈ ਤੇਜ ਪ੍ਰਤਾਪੀ ਸਰਬੰ ਵਿਆਪੀ, ਅਜਪਾ ਜਾਪੀ ਜਸ ਪੂਰਨ। ਜੈ ਜੈ ਕਲਿਆਣੀ ਆਦ ਭਵਾਨੀ, ਮਦ ਮ੍ਰਿਦ ਬਾਨੀ ਜੈ ਹਰੀਅੰ। ਭਵ ਆਨੰਦ ਕੂਪੰ ਦਇਆਲ ਸਰੂਪੰ, ਬ੍ਰਹਮ ਅਨੂਪੰ ਸੁਭ ਕਰੀਅੰ। ਅਨਹਦ ਨਦ ਬਾਨੀ ਜਵਾਲਾ ਰਾਨੀ, ਸੁਖ ਨਿਧ ਧਾਨੀ ਜਸ ਪਰੀਅੰ। ਸਾਹਨ ਸਹਸਾਹੰ ਜਗਤ ਪਨਾਹੰ, ਕੇਸਰ ਬਾਹੰ ਜਗ ਤਰੀਅੰ।
ਜੈ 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 ਮਾਇਆ, ਦਾਸ ਸਹਾਇਆ, ਅਲਖ ਲਖਾਇਆ, ਆਦਿ ਹਰੀ। ਕਿਰਪਾ ਨਿਧ ਸੁਆਮੀ, ਅੰਤਰਜਾਮੀ, ਸੁਰਪੁਰ ਧਾਮੀ, ਰਛ ਕਰੀ। ਕਲਿਆਨ ਕਰੰਤੀ, ਊਨ ਪਰੰਤੀ, ਅਛਲ ਅਨੰਤੀ, ਦੋਖ ਜਰੀ। ਪਰਮੰ ਪਵਿੱਤਰਾ, ਜਾਪ ਗਾਇਤਰਾ, ਸ਼ਿਆਮ ਸਵਿਤਰਾ, ਧਰਮ ਧਰੀ। ਅਸ਼ਟਾਯੁਧ ਵਾਹੀ, ਬੋਲ ਨਿਵਾਹੀ, ਰਿਪ ਦਲ ਗਾਹੀ, ਛਤਰ ਛਿਤੇ। ਜਗ ਧਰਮ ਧਜਾਇੰ, ਕਰੂਰ ਨਸਾਇੰ, ਪਾਪ ਪਰਾਇੰ, ਧਰਮ ਬ੍ਰਿਤੇ। ਨਿਰਮਲ ਅੰਗ ਸੋਹੈ, ਸੁਰ ਮੁਨ ਮੋਹੈ, ਦੁਸ਼ਟ ਬਿਰੋਹੈ, ਸੁਧ ਸਿਤੇ। ਭਵ ਤਿਮਰ ਮਿਟਈਆ, ਅਗਨ ਕਟਈਆ, ਦੁੰਦ ਘਟਈਆ, ਰਿੱਧ ਨਿਧੇ। ਅਮਰਾਪੁਰ ਵਾਸੀ, ਸਰਬ ਨਿਵਾਸੀ, ਬ੍ਰਹਮ ਪ੍ਰਕਾਸ਼ੀ, ਤੁੰਦ ਤਵੇ। ਘੰਟਾ ਧੁਨ ਬਾਜੈ, ਘਨ ਹਰ ਲਾਜੈ, ਜੋਤ ਬਿਰਾਜੈ, ਦੁਸ਼ਟ ਦਵੇ। ਪੰਕਜ ਮ੍ਰਿਗ ਨੈਣੀ, ਸੁੰਦਰ ਵੈਣੀ, ਕੰਟਕ ਛੈਣੀ, ਆਦਿਤਿ ਫਵੈ। ਜੈ ਜੈ ਰਿਪ ਤਾਪਨ, ਅਸੁਰ ਸੰਤਾਪਨ, ਕਿਲਵਿਖ ਖਾਪਨ, ਸ਼ਾਂਤ ਛਬੈ। ਜੈ ਜੈ ਅਬਿਨਾਸੀ, ਬ੍ਰਹਮ ਪ੍ਰਕਾਸ਼ੀ, ਸੁਖ ਨਿਧ ਰਾਸੀ, ਚਵਰ ਢੁਰੇ। ਬ੍ਰਹਮਾ ਜਸ ਗਾਵੈ, ਭੇਦ ਨ ਪਾਵੈ, ਬਹੁ ਬਿਧ ਧਿਆਵ ਅਜਰ ਜਰੇ। ਸੁਰ ਨਰ ਮੁਨ ਬੰਦਤ, ਅਚਲ ਅਗੰਜਤ, ਅੰਮ੍ਰਿਤ ਰੰਜਤ ਧਿਆਨ ਧਰੈ। ਸੁਕ ਬਿਆਸ ਪਰਾਸਰ ਸੇਸ ਤਰਾਸਰ, ਜੀਵ ਚਰਾਚਰ ਗੁਣ ਉਚਰੇ। ਸੇਵਕ ਜਨ ਰਛਕ ਭਗਤ ਪ੍ਰਤਛਕ, ਦਾਨੋ ਭਛਕ ਜੋਤ ਜਗੇ। ਮੰਗਲ ਮ੍ਰਿਦ ਰੂਪੰ ਮੁਦਿਤ ਸਰੂਪੰ, ਦਿਆਲ ਅਨੂਪੰ ਸਿਧ ਮਗੇ। ਅਸਿਧੁਜ ਅਸਿਧਾਰੀ ਅਸੁਰ ਸੰਘਾਰੀ, ਨਿਰਮਲ ਚਾਰੀ ਪ੍ਰਾਨ ਪਗੇ। ਕੰਟਕ ਕਲ ਤਾਰਨ ਕਲਹ ਨਿਵਾਰਨ, ਜਗ ਪ੍ਰਤਿਪਾਰਨ ਰਗ ਰਗੇ। ਸੰਤਨ ਰਛ ਪਾਲਕ ਸਤਰਨ ਸ਼ਾਲਕ, ਰਿਪ ਦਲ ਕਾਲਕ ਜੋਤ ਦੀਪੇ। ਪੈ ਨਿਧ ਜਗ ਤਾਰਨ ਰੋਗ ਬਿਦਾਰਨ, ਕਲਮਲ ਡਾਰਨ ਥਾਪ ਥਪੇ। ਸੋਭਾ ਸੁਖ ਸਾਗਰ ਬ੍ਰਹਮ ਉਜਾਗਰ, ਫਾਟੇ ਗਾਗਰ ਜਾਪ ਜਪੇ। ਸੰਤਨ ਸੁਖ ਦਾਤਾ ਜਗਤ ਵਿਧਾਤਾ, ਗਿਆਨਨ ਗਿਆਤਾ ਰੰਗ ਰਪੇ। ਜਗਮਗ ਛਬ ਰਾਜੈ ਪ੍ਰਭਾ ਬਿਰਾਜੈ, ਦੁੰਦੁਭ ਬਾਜੈ ਜਯਤ ਜਯੰ। ਅਦ੍ਰਿਸ਼ਟ ਅਗੋਚਰ ਪਰਮ ਪਰਮੇਸ਼ਵਰ, ਸ੍ਰੀ ਜਗਤੇਸ਼ਵਰ ਸਰਬਮਯੰ। ਬਿਗਨਾਨ ਬਿਨਾਸਨ ਸਭ ਦੁਖ ਨਾਸਨ, ਕਾਲ ਸੰਤਾਪਨ ਸ਼ਤਰ ਛਯੰ। ਜੈ ਜੈ ਮਧਸੂਦਨ ਰੋਹ ਬਿਰੋਧਨ, ਕਿਲਵਿਖ ਅਰਦਨ ਨਾਸ ਭਯੰ।
ਆਯੁਧ ਤਨ ਸਾਜਤ ਛਟਾ ਬਿਰਾਜਤ, ਕੇਹਰ ਗਾਜਤ ਜੈਕਾਰਾ। ਝਾਂਜਰ ਢੱਡ ਵਾਜੈ ਬਖਤਰ ਸਾਜੈ, ਅਤ ਰਨ ਮਾਚੈ ਖਗ ਰਾਰਾ। ਸਤਰਨਨ ਵਾਹਤ ਸ਼ਸਤਰ ਪ੍ਰਵਾਹਤ, ਦੁਰਜਨ ਗਾਹਤ ਰਿਪ ਮਾਰਾ। ਭੈਰਵ ਗਨ ਨਾਚੈ ਭੀਮ ਅਰਾਚੈ, ਸਰੋਣਤ ਆਚੈ ਚਿੰਕਾਰਾ। ਉਚ ਧੁਜ ਫਹਿਰਾਇੰ ਸ਼ਸਤਰ ਨਚਾਇੰ, ਜੁਧ ਮਚਾਇੰ ਭੀ ਹਾਲਾ। ਧੂਪ ਦੀਪ ਜਗਾਏ ਸੁਰ ਮੁਨ ਆਏ, ਸੰਖ ਵਜਾਏ ਖੁਸ਼ਹਾਲਾ। ਸੋ ਪੁਹਪ ਬਰਸਾਵਤ ਅਸ਼ਤ ਲਾਵਤ, ਉਚ ਜਸ ਪਾਵਤ ਸੋ ਨਿਹਾਲਾ। ਚਮਕਤ ਅਸ ਸੁੰਦਰ ਰਾਜ ਪੁਰੰਦਰ, ਜਗ ਧੁਰੰਧਰ ਜੈਮਾਲਾ। ਘੰਟਾ ਘਨ ਗਰਜਤ ਰਿਪ ਹੀ ਤਰਜਤ, ਧੁਨ ਸੁਨ ਲਰਜਤ ਡਰ ਪਾਵਤ। ਸੁਰ ਕੋਟ ਤੇਤੀਸਾ ਬਪ ਚੌਬੀਸਾ, ਬਿਸ਼ਨ ਮਹੀਸਾ ਹਰ ਧਿਆਵਤ। ਸੁਰ ਨਰ ਮੁਨ ਜਾਚਤ ਓਦਿਕ ਆਚਤ, ਪ੍ਰਭ ਰੰਗ ਰਾਚਤ ਗਤ ਪਾਵਤ। ਜੈ ਜੈ ਜਗਤਾਰਣ ਮਹਿ ਪ੍ਰਤਿਪਾਰਣ, ਜਗਤ ਉਧਾਰਣ ਨਿਤ ਧਿਆਵਤ। ਬਿਸ਼ਨ ਪਦ ਰਾਗ ਭੈਰੋ। ਕਵਲ ਚਰਣੀ ਸੁੰਭ ਹਰਣੀ, ਰਕਤ ਬੀਜ ਪਰਹਾਰਣੀ। ਮਹਿਕ ਘਾਤੀ ਧੂਮਰ ਹੰਤੀ, ਚੰਡ ਮੁੰਡ ਵਿਡਾਰਣੀ। ਸੰਤ ਰਛਕ ਦੇਵ ਦੁਰਗਾ, ਸਕਲ ਦੁਸ਼ਟ ਸੰਘਾਰਣੀ। ਭਗਤ ਵਛਲ ਜਵਾਲ ਮਾਇਆ, ਦੂਖ ਰੋਗ ਨਿਵਾਰਣੀ। ਅਨਾਥ ਨਾਥੈ ਵਿਸ਼ਵ ਧਰਣੀ, ਸੰਸਾਰ ਸਾਗਰ ਤਾਰਣੀ। ਮੁਕਤ ਦਾਤੀ ਸੁੰਭ ਹੰਤੀ, ਸਕਲ ਭੂਖਨ ਧਾਰਨੀ। ਜੈ ਗੋਵਿੰਦੀ ਸੰਤ ਰਖਨੀ, ਮੁਕਤਦਾ ਅਘ ਟਾਰਣੀ। ਸਿੰਘ ਵਾਹੀ ਅਛਲ ਅੰਬੈ, ਦੋਖ ਰੋਗ ਪਰਜਾਰਣੀ। ਕਵਲ ਚਰਨੀ ਦੁਸ਼ਟ ਦਰਣੀ, ਅਛੈ ਅੰਬੈ ਜੈ ਕਰੀ। ਪਦਮ ਮਾਲੀ ਜੈ ਜਵਾਲੀ, ਸ਼ਤਰ ਹੰਤੀ ਭੈ ਹਰੀ। ਅਚੁਤ ਬਰਣੀ ਸ੍ਰਿਸ਼ਟ ਕਰਣੀ, ਮਹਿਕ ਹੰਤੀ ਹਰ ਹਰੀ। ਪਾਰ ਬ੍ਰਹਮੀ ਜੈ ਗੋਵਿੰਦੀ, ਧੂਮਰ ਹੰਤੀ ਕੇਸਰੀ। ਨਰਸਿੰਘ ਰੂਪੀ ਦਾੜ ਗੂੜੀ, ਚੰਡ ਮੁੰਡ ਸੰਘਾਰਣੀ। ਸ਼੍ਰੀ ਰਾਮਚੰਦੀ ਕ੍ਰਿਸ਼ਨ ਰੂਪੀ, ਰਕਤ ਬੀਜ ਬਿਦਾਰਣੀ। ਚਕਰ ਧਰਣੀ ਵਿਸ਼ਵ ਕਰਣੀ, ਸਕਲ ਦੋਖਨ ਟਾਰਣੀ। ਸੁੰਭ ਹੰਤੀ ਨਿਸੁੰਭ ਦਾਹੀ, ਤੀਨ ਲੋਕ ਜੁਹਾਰਣੀ।
ਬਾਕ ਬਾਨੀ ਜਗਤ ਰਾਨੀ, ਅਸੁਰ ਹੰਤੀ ਪਾਵਨੀ। ਜਗਤ ਬੰਦੀ ਹਰ ਮੁਕੰਦੀ, ਜੈ ਅਨੰਦੀ ਦਾਹਨੀ। ਕਵਲ ਬੰਦਨੀ ਮ੍ਰਿਗ ਨੈਣੀ, ਆਦਿ ਈਸ ਸਿੰਘ ਵਾਹਨੀ। ਭਗਤ ਭਾਵੀ ਜਵਾਲ ਮਾਇਆ, ਪਰਮ ਈਸ਼ਰ ਕੇਸਰੀ। ਜਗਨਨਾਥੀ ਸੰਤ ਰਛਕ, ਭਗਤ ਵਛਲ ਈਸਰੀ। ਬਨਮਾਲ ਸ੍ਰੀਧਰ ਬਕਰ ਬੈਨਾ, ਚਕਰਧਰ ਪਰਮੇਸ਼ਰੀ। ਜੈ ਮਨੋਹਰ ਸ੍ਰੀ ਰੰਗੇ, ਬੈਕੁੰਠ ਵਾਸੀ ਕੇਸਰੀ। ਕਛ ਮਛ ਬਾਰਹਾ ਨਰਸਿੰਘ, ਕੰਸ ਹੰਤੀ ਈਸਰੀ। ਅਨਾਥ ਨਾਥੇ ਵਾਸੁਦੇਵਾ, ਸਗਲ ਸਾਥ ਨਿਰੰਜਨੀ। ਮਧਸੂਦਨੀ ਬਨਮਾਲਿਨੀ, ਨਾਰਾਇਣੀ ਦੁਸ਼ਟ ਗੰਜਨੀ। ਸੰਖ ਚਕਰ ਗਦਾ ਪਦਮੰ, ਦਾੜ ਗੂੜ ਅਗੰਜਨੀ। ਅਕਾਲ ਮੂਰਤ ਅਜੂਨੀ ਸੰਭਵ, ਖਲ ਖੰਡ ਖਿਆਲ ਭੈ ਭੰਜਨੀ। ਕੰਜ ਨੈਣੀ ਸ਼ਿਆਮ ਬਰਣੀ, ਬੇਦ ਭੂਮਿ ਉਧਾਰਣੀ। ਅਮਿਤ ਜੋਤੀ ਓਤ ਪੋਤੀ, ਨਰਸਿੰਘ ਰੂਪੀ ਵਾਵਨੀ। ਪਰਸੁਰਾਮੀ ਮਹਾਰਾਮੀ, ਦ੍ਰਿਗ ਵਿਸਾਲ ਪਤਿਤ ਪਾਵਨੀ। ਰਕਤ ਨੈਣੀ ਮਧੁਰ ਵੈਣੀ, ਕਾਲ ਸ਼ੈਨੀ ਪਾਵਨੀ।